ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿੰਨੇ ਵੱਡੇ ਸੀਨੀਅਰ ਉਸਤਾਦ ਸਾਹਿਬਾਨ ਜੀ ਆ, ਸਭ ਨੂੰ ਪੈਰੀਂ ਪੈਂਦੇ ਆ ਜੀ। ਅੱਜ ਦਾਣੇ ਤੋਂ ਹੋ ਗਏ ਜੀ ਲੇਟ, ਇਹਦੇ ਕੰਮ ਗਏ ਸੀ, ਠੀਕ ਹੈ ਜੀ, ਦਾਣੇ ਤੋਂ ਲੇਟ ਹੋ ਗਏ ਆ। ਥੱਲੇ ਪਾਤੇ ਸੀ, ਆ ਉੱਤੇ ਰਹਿੰਦੇ ਸੀ ਪਾਉਣ ਵਾਲੇ ਦਾਣੇ। ਤੇ ਜਿੱਦਾਂ ਕਿ ਜੀ ਸਭ ਨੂੰ ਪਤਾ ਵਾ ਵੀ ਕਬੂਤਰਬਾਜੀ ਅੰਮ੍ਰਿਤਸਰ ਦੀ ਕਾਫੀ ਵਧੀਆ ਅੱਸੂ ਦੇ ਵਿੱਚ ਟੂਰਨਾਮੈਂਟ ਉੱਡਣ ਜਾ ਰਹੇ ਆ ਤੇ ਅਨਾਉਂਸਮੈਂਟਾਂ ਵੀ ਹੋ ਰਹੀਆਂ ਵਾ। ਤੇ ਦਸਵਾਂ ਟੂਰਨਾਮੈਂਟ ਜਿਹੜਾ ਸ਼ੀਨਾ ਗਰੁੱਪ ਵੱਲੋਂ ਕਰਾਇਆ ਜਾ ਰਿਹਾ ਵਾ, ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ। ਤੇ ਇੱਕ ਕੱਪ ਬਿਨਾਂ ਐਂਟਰੀ ਤੋਂ ਇੱਕ ਹਿਸਾਬ ਦਾ ਗਿਫਟ ਦਿੱਤਾ ਉਹਨਾਂ ਨੇ। ਅੰਮ੍ਰਿਤਸਰ ਦੇ ਜਿੰਨੇ ਵੀ ਖਿਡਾਰੀ ਆ, ਉਹਨਾਂ ਨੂੰ ਅੱਸੂ ਦਾ ਗਿਫਟ ਦਿੱਤਾ, ਉਹਦੇ ਵਿੱਚ ਕੋਈ ਐਂਟਰੀ ਨਹੀਂ ਗੀ ਤੇ ਉਹ ਵੀ ਕੱਪ ਤੁਸੀਂ ਉਡਾ ਸਕਦੇ ਜੋ। ਬਾਈ ਸ਼ਰਤ ਸਿਰਫ ਇੱਕ ਆ ਕਿ ਤੁਸੀਂ ਜਿਹੜੀ ਦਸਵੀਂ ਸ਼ੀਲਡ ਉੱਡ ਰਹੀ ਆ ਭਰਾੜੀਵਾਲ ਤੋਂ, ਹਰ ਸਾਲ ਉਹ ਸ਼ੀਲਡ ਨੂੰ ਉਡਾਇਆ ਜਾਂਦਾ ਤੇ ਸ਼ੀਨਾ ਗਰੁੱਪ ਵੱਲੋਂ ਉਡਾਈ ਜਾਂਦੀ ਸ਼ੀਲਡ, ਹਰ ਸਾਲ ਉਹ ਟੂਰਨਾਮੈਂਟ ਕਰਾਇਆ ਜਾਂਦਾ। ਐਰਕੀ ਦਸਵਾਂ ਟੂਰਨਾਮੈਂਟ ਆ ਤੇ ਜਿਹੜਾ ਵੀਰ ਉਹਦੇ ਵਿੱਚ ਐਂਟਰੀ ਕਰਾਏਗਾ ਤੇ ਉਹਦੇ ਲਈ ਹੀ ਇਹ ਜਿਹੜਾ ਤੋਹਫਾ ਉਹਨੂੰ ਹੀ ਮਿਲੇਗਾ। ਇਹ ਹੁਣ ਤੁਸੀਂ ਆਪ ਵੇਖ ਲਓ ਕਿ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਦੋ ਕੱਪ ਖੇਡਣ ਨੂੰ ਮਿਲ ਜਾਣੇ ਆ, ਪਲੱਸ ਇੱਕ ਹੋਰ ਤੀਜਾ ਕੱਪ ਖੇਡਣ ਨੂੰ ਮਿਲ ਜਾਣਾ ਵਾ। ਜਿੱਦਾਂ ਸਾਡੇ ਬੋਬੀ ਉਸਤਾਦ ਜੀ ਸੱਪਾਂ ਵਾਲੇ, ਉਹ ਵੀ ਅੱਸੂ ਦੇ ਵਿੱਚ ਕੱਪ ਕਰਵਾਉਂਦੇ ਹੁੰਦੇ ਆ ਆਪਣੇ ਫਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਉਸਤਾਦ ਜੀ ਹੋਣੀ। ਤੇ ਐਰਕੀ ਉਹਨਾਂ ਨੇ ਜਿਹੜਾ ਵਾ ਟੂਰਨਾਮੈਂਟ ਕਰਵਾਇਆ ਵਾ, ਐਲਾਨ ਕੀਤਾ ਵਾ ਜਿਹੜਾ, ਉਹ ਦੋ ਬੱਚੇ ਉੱਡਣੇ ਆ ਜੀ ਤੇ ਉਹ ਦੋ ਸੌ ਜਿੰਨੇ ਵੀ ਉਡਾਉਣੇ ਆ, ਉਹ ਦੋ ਸੌ ਰੁਪਈਆ ਐਕਸਟਰਾ ਬੱਬੂ ਉਸਤਾਦ ਜੀ ਉਹਨਾਂ ਨੂੰ ਦਵੇ ਤੇ ਉਹਨਾਂ ਦਾ ਕੋਠਾ ਜਿਹੜਾ ਉੱਡੇਗਾ ਨਾਲ। ਤੇ ਇਸ ਤੋਂ ਅਲੱਗਾ ਜਿਹੜਾ ਵਾ ਬਾਜਵਾ ਗਰੁੱਪ ਵਾਲਾ, ਉਹਨਾਂ ਵੀ ਸ਼ੀਲਡ ਅਨਾਉਂਸਮੈਂਟ ਕੀਤੀ ਆ, ਠੀਕ ਹੈ ਜੀ, ਟੂਰਨਾਮੈਂਟ।
ਤੇ ਬਾਕੀ ਗੱਲ ਗੁਰਦਾਸਪੁਰ ਦੀ ਜਿਹੜੀ ਹੁਣ ਦੀ ਬ੍ਰੇਕਿੰਗ ਨਿਊਜ਼ ਹੈਗੀ ਆ ਕਿ ਸਰਦਾਰ ਗੁਰਵਿੰਦਰ ਸਿੰਘ ਜੀ ਡੀਐਸਪੀ ਸਾਹਿਬ ਉਸਤਾਦ ਜੀ ਹੋਣੀ, ਉਹਨਾਂ ਦੀ ਪਾਰਟੀ ਜਿਹੜੀ ਆ ਉਹ ਗੁਰਦਾਸਪੁਰ ਦੇ ਵਿੱਚ ਵੀ ਐਂਟਰ ਹੋ ਗਈ ਆ ਜੀ। ਉੱਥੋਂ ਵੀ ਛੱਤਾਂ ਜਿਹੜੀਆਂ ਵਾ ਉੱਡਣਗੀਆਂ। ਤੇ ਰਸਮੀ ਉਸਤਾਦੀ ਸ਼ਾਗਿਰਦੀ ਦੀ ਵੀਡੀਓ YouTube ਤੇ ਲੱਗੀ ਆ ਤੇ ਤੁਸੀਂ ਦੇਖ ਸਕਦੇ ਜੋ। ਤੇ ਲਿੰਕ ਮੈਂ ਇਸ ਵੀਡੀਓ ਦੇ ਥੱਲੇ ਪਾ ਦੂੰਗਾ ਤੇ ਤੁਸੀਂ ਉਹ ਵੀਡੀਓ ਵੇਖ ਲਿਓ। ਤੇ ਗੁਰਦਾਸਪੁਰ ਤੋਂ ਮੁੰਡੇ ਜਿਹੜੇ ਆ ਉਹ ਸ਼ਾਗਿਰਦ ਹੋ ਕੇ ਗਏ ਆ ਜੀ ਉਸਤਾਦ ਜੀ ਹੁਣਾਂ ਦੇ, ਜਿੱਦਣ ਇਨਾਮ ਵੰਡ ਸਮਾਰੋਹ ਸੀ। ਤੇ ਜਿੱਦਾਂ ਕਿ ਜੀ ਟੌਪਿਕ ਆਪਣਾ ਫੇਰ ਉੱਥੇ ਹੀ, ਉਸਤਾਦ ਜਾਂ ਉਸਤਾਦ ਜੀ। ਤੇ ਤੁਹਾਨੂੰ ਮੈਂ ਵਾਅਦਾ ਕੀਤਾ ਹੈ ਕਿ ਉੱਥੇ ਜਿਹੜੇ ਵੀ ਜਿੰਨੇ ਵੀ ਸੀਨੀਅਰਸ ਉਸਤਾਦ ਜੀ ਆਉਣਗੇ ਤੇ ਉਹਨਾਂ ਸਾ ਪੁੱਛਿਆ ਜਾਏਗਾ ਵੀ ਕੀ ਕਹਿਣਾ ਚਾਹੀਦਾ ਵਾ। ਤੇ ਮੈਂ ਕਾਫੀ ਸੀਨੀਅਰਸ ਉਸਤਾਦ ਜੀ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਆਪਣੇ ਸੁਝਾਅ ਦਿੱਤੇ ਆ। ਜੱਗੀ ਉਸਤਾਦ ਜੀ ਨਾਲ ਗੱਲਬਾਤ ਕੀਤੀ ਆ ਤੇ ਸੰਨੀ ਵੀਰ ਨਾਲ ਕੀਤੀ ਆ, ਮੱਖਣ ਉਸਤਾਦ ਜੀ ਨਾਲ ਕੀਤੀ ਆ, ਰਿੰਕੂ ਉਸਤਾਦ ਜੀ ਨਾਲ ਕੀਤੀ ਆ, ਹੋਰ ਕਾਫੀ ਜਿਹੜੇ ਹੈਗੇ ਆ ਉਸਤਾਦ ਜੀ। ਆਪਣੇ ਸੀਤਲਾ ਮੰਦਿਰ ਤੋਂ ਮੋਂਟੂ ਪੁਆ ਮੋਂਟੂ ਭਵਾਨ ਜੀ ਉਸਤਾਦ ਜੀ ਹੋਣੀ, ਉਹਨਾਂ ਨੇ ਵੀ ਆਪਣੇ ਬਿਆਨ ਦਿੱਤੇ ਆ। ਤੇ ਆਹ ਤੁਹਾਡਾ ਭਰਾ Kawar batth ਸਾਰਿਆਂ ਦਾ। ਤੇ ਮੈਂ ਉਸ ਵੀਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਵੀਰ ਜੀ, ਜਿਹੜੇ ਤੁਸੀਂ ਉਦਣ ਕਮੈਂਟ ਕੀਤੇ ਸੀ ਨਾ ਸਾਨੂੰ, ਤੇ ਉਹ ਉਹਦਾ ਰਿਜ਼ਲਟ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੇਗਾ। ਤੇ ਸਾਰਿਆਂ ਨੇ ਹੀ ਇਹ ਗੱਲ ਕੀਤੀ ਆ ਕਿ ਕਿਸੇ ਵੀ ਪਾਰਟੀ ਦੇ ਹੋਣ, ਇੱਜ਼ਤ ਸਭ ਦੀ ਹੁੰਦੀ ਹੈ ਜੀ। ਤੇ ਇਸ ਕਰਕੇ ਜਿਹੜੇ ਤੁਹਾਡੇ ਤੋਂ ਸੀਨੀਅਰ ਹੈਗੇ ਆ, ਉਹਨਾਂ ਨੂੰ ਉਸਤਾਦ ਨਹੀਂ, ਬੜੀ ਨਿਮਰਤਾ ਦੇ ਨਾਲ ਤੁਸੀਂ, ਪਿਆਰ ਦੇ ਨਾਲ ਤੁਸੀਂ ਉਸਤਾਦ ਜੀ ਕਹੋ। ਤੇ ਉਹ ਮੇਰਾ ਵੀਰ ਸਾਹਮਣੇ ਤੇ ਆਉਂਦਾ ਨਹੀਂ ਆ, ਉਹ ਭਰਾਵਾ ਸਾਹਮਣੇ ਤੇ ਆ ਜਾ, ਹੈਂ ਕਮੈਂਟ ਤੂੰ ਕਰ ਦਿੰਨਾ ਮੇਰਾ ਭਰਾ, ਠੀਕ ਆ, ਵੀ ਆਹ ਕਬੂਤਰਬਾਜੀ ਇਦਾਂ ਹੋਣ ਡਈ ਆ, ਆਹ ਇਦਾਂ ਹੋਣ ਡਈ ਆ, ਕਮੈਂਟ ਤੂੰ ਬੜੇ ਵਧੀਆ ਕਰਦਾ ਵਾ। ਤੇ ਤੂੰ ਵੀ ਕੋਈ ਅਨਾਉਂਸਮੈਂਟ ਕਰਦੇ ਮੇਰਾ ਵੀਰ, ਸ਼ੌਕੀਨ ਬੰਦਾ ਵਾ।
ਕੋ ਪੰਜ ਦਸ ਹਜ਼ਾਰ ਰੁਪਈਆ ਕੋ ਐਂਟਰੀ ਤੇ ਲਾ ਦੇ, ਨਾਮ ਰੱਖ ਦੇ ਮੇਰਾ ਭਰਾ। ਕਿੰਨਾ ਸਾਰਾ ਆਲ ਅੰਮ੍ਰਿਤਸਰ ਉੱਡਣਾ ਵਾ, ਗੁਰਦਾਸਪੁਰ ਉੱਡਣਾ ਵਾ, ਜੰਮੂ ਉੱਡਣਾ ਵਾ, ਤਰਨ ਤਾਰਨ ਉੱਡਣਾ ਵਾ, ਕਿਸੇ ਵੀ ਜਗ੍ਹਾ ਦੇ ਉੱਤੇ ਜਿਹੜੀ ਆ ਤੁਸੀਂ ਨਾਮ ਰੱਖ ਸਕਦੇ ਜੋ। ਅਸੀਂ ਕਲਿੱਪ ਵੀ ਨਾਲ ਸ਼ੂਟ ਕਰਾਂਗੇ ਤੇ ਪਰ ਸਾਹਮਣੇ ਤੇ ਆਓ ਨਾ, ਸਭ ਨੂੰ ਪਤਾ ਲੱਗੇ ਕਿ ਉਹ ਜਿਹੜਾ ਕਮੈਂਟ ਕੀਤਾ ਸੀ ਐਸ ਬੰਦੇ ਨੇ ਕੀਤਾ ਸੀ। ਨਾਲੇ ਤੂੰ ਸਾਨੂੰ ਜਿਹੜਾ ਵਾ ਭਾਗੀਦਾਰ ਬਣਾਉਣ ਡਿਆ ਭਰਾਵਾ, ਠੀਕ ਆ। ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਵੀਰੇ ਤੂੰ ਕੋਈ ਸ਼ਾਗਿਰਦ ਆ ਜਾਂ ਬੇਉਸਤਾਦਾ ਵਾ, ਇਹ ਵੀ ਨਹੀਂ ਪਤਾ ਸਾਨੂੰ। ਹੋ ਸਕਦਾ ਵਾ ਕਿ ਤੁਹਾਡਾ ਅਹੁਦਾ ਉਸਤਾਦੀ ਦਾ ਹੋਵੇ। ਰਾਤ ਨੂੰ ਜਦੋਂ ਸੌਂਵੋਗੇ ਨਾ, ਉਦੋਂ ਥੋੜ੍ਹਾ ਸੋਚਿਓ ਇਸ ਗੱਲ ਬਾਰੇ। ਜੇ ਤੁਸੀਂ ਉਸਤਾਦੀ ਦੇ ਅਹੁਦੇ ਤੇ ਹੈਗੇ ਜੋ, ਜ਼ਰੂਰ ਸੋਚਿਓ ਵੀ ਕਿਸੇ ਪਾਰਟੀ ਦਾ ਬੰਦਾ ਆਇਆ ਤੇ ਤੁਹਾਨੂੰ ਆ ਕੇ ਉਸਤਾਦ ਕਿਹਾ, ਆ ਉਸਤਾਦ ਕੀ ਹਾਲ ਈ, ਤੇ ਤੁਹਾਨੂੰ ਕਿੱਦਾਂ ਦਾ ਲੱਗੂਗਾ? ਹੋਰ ਛੱਡੋ, ਤੁਹਾਡੇ ਸ਼ਾਗਿਰਦਾਂ ਨੂੰ ਕਿੱਦਾਂ ਦਾ ਲੱਗੂਗਾ? ਇਹ ਜਿਹੜੇ ਆ ਨਾ, ਇਹ ਧੜੇਬੰਦੀਆਂ ਜਾਂ ਲਾਗ ਡਾਟ, ਇਹ ਕਬੂਤਰਬਾਜੀ ਦਾ ਹੁਸਨ ਹੈਗਾ ਵਾ, ਇਹ ਚੱਲਦੀਆਂ ਰਹਿੰਦੀਆਂ ਵਾ, ਕਬੂਤਰਬਾਜੀ ਹੁੰਦੀ ਰਹਿਣੀ ਆ, ਤੁਸੀਂ ਉਹਨੂੰ ਡੱਕ ਨਹੀਂ ਸਕਦੇ। ਜਿੰਨੇ ਮਰਜ਼ੀ ਕਮੈਂਟ ਭਰਾ ਕਰ ਤੂੰ, ਖੁੱਲ੍ਹੀ ਛੁੱਟੀ ਆ ਤੈਨੂੰ ਵੀਰ। ਨਾਲੇ ਸਾਹਮਣੇ ਆ, ਸ਼ੌਂਕ ਵਿਖਾ ਸਾਨੂੰ, ਫਨ ਦਾ ਮੁਜ਼ਾਹਰਾ ਕਰਾ, ਕਿਉਂਕਿ ਤੁਸੀਂ ਕਮੈਂਟ ਇਹ ਕੀਤਾ ਸੀ ਵੀ ਫਲਾਣੇ ਦੀ ਛੱਤ ਦਸਵੇਂ ਨੰਬਰ ਤੇ ਆ, ਫਲਾਣੇ ਦੀ ਬਾਰ੍ਹਵੇਂ ਦੇ ਨੰਬਰ ਤੇ ਆ, ਇੱਦਾਂ ਤੁਸੀਂ ਕਮੈਂਟ ਕੀਤਾ। ਚਲੋ ਤੁਸੀਂ ਆਪ ਹੀ ਦੱਸ ਦਿਓ, ਕੋਈ ਪੋਸਟ ਪਾ ਕੇ ਜਾਂ ਕਿਸੇ ਰਾਹੀਂ ਰਿਕਾਰਡਿੰਗ ਭੇਜ ਕੇ ਮੇਰੇ ਤੱਕ ਪਹੁੰਚਾ ਦਿਓ ਵੀ ਤੁਸੀਂ ਅੱਜ ਤੱਕ ਕਿੰਨੀਆਂ ਬਾਜ਼ੀਆਂ ਖੇਡੀਆਂ ਵਾ, ਕਿੰਨੇ ਟੂਰਨਾਮੈਂਟਾਂ ਦੇ ਵਿੱਚ ਹਿੱਸਾ ਲਿਆ ਵਾ, ਕਿੰਨੇ ਤੁਸੀਂ ਵਿਨ ਕੀਤੇ ਆ, ਕਿ ਇਲਾਕੇ 'ਚ ਹੀ ਉਡਾਉਂਦੇ ਜੋ ਕਿ ਬਾਹਰ ਵੀ ਉਡਾਉਂਦੇ ਜੋ, ਜ਼ਰੂਰ ਮੇਰਾ ਭਰਾ ਦੱਸੀਂ, ਠੀਕ ਆ।
ਕਿਸੇ ਵੀ ਮੈਸੇਜ ਰਾਹੀਂ ਮੇਰਾ ਭਰਾ ਮੇਰੇ ਤੱਕ ਸੁਨੇਹਾ ਪਹੁੰਚਾ ਦੀ। ਸਾਰਾ ਆਪਣਾ ਬਾਇਓਡਾਟਾ ਵੀ ਇੰਨੀਆਂ ਮੈਂ ਬਾਜ਼ੀਆਂ ਖੇਡੀਆਂ, ਇੰਨੀਆਂ ਜਿੱਤੀਆਂ। ਸਾਡੇ ਵਿੱਚ ਹਾਰ ਜਿੱਤ ਕੋਈ ਮੈਟਰ ਨਹੀਂ ਕਰਦੀ, ਖੇਡਣਾ ਮੈਟਰ ਕਰਦਾ ਵਾ। ਠੀਕ ਹੈ ਜੀ, ਖੇਡੋ ਤੁਸੀਂ, ਹਾਰ ਜਿੱਤ ਜਿਹੜੀ ਮੁਕੱਦਰਾਂ ਦੀ ਹੁੰਦੀ ਆ। ਤੇ ਤੁਸੀਂ ਅੰਮ੍ਰਿਤਸਰ ਆਓ, ਇੱਥੇ ਸ਼ੌਂਕ ਕਰੋ, ਹੈਗੇ ਤੇ ਤੁਸੀਂ ਅੰਮ੍ਰਿਤਸਰ ਦੇ ਹੀ ਹੋ। ਬਸ ਇਹ ਆ ਵੀ ਥੋੜ੍ਹਾ ਸਾਹਮਣੇ ਆਓ, ਸ਼ੌਂਕ ਕਰੋ, ਅਸੀਂ ਵੀ ਵੇਖੀਏ ਥੱਲੇ ਬਹਿ ਕੇ ਵੀ ਕਿੰਨੇ ਕਿੰਨੇ ਵਜੇ ਤੁਹਾਡੇ ਕਬੂਤਰ ਬਹਿੰਦੇ ਆ, ਪਹਿਲਾ ਕਿੰਨੇ ਵਜੇ ਬਹਿੰਦਾ ਵਾ ਤੇ ਲਾਸਟ ਕਿੰਨੇ ਵਜੇ ਬਹਿੰਦਾ ਵਾ। ਸਾਰੀਆਂ ਕਰੀਮ ਛੱਤਾਂ ਉੱਡਣੀਆਂ ਵਾ ਤੇ ਕਰੀਮ ਛੱਤਾਂ ਦੇ ਵਿੱਚ ਆਪਣੀ ਛੱਤ ਦੀ ਐਂਟਰੀ ਕਰਾਓ ਤੇ ਆਪਣੇ ਫਨ ਦਾ ਮੁਜ਼ਾਹਰਾ ਵਿਖਾਓ ਸਾਨੂੰ। ਲਾਈਟਾਂ ਤੇ ਬਹਾ ਕੇ ਵਿਖਾਓ ਕਬੂਤਰ, ਲੰਬੀ ਹਿੱਟ ਮਾਰ ਕੇ ਵਿਖਾਓ, ਸਾਨੂੰ ਪਤਾ ਲੱਗੇ ਕਿ ਵਾਕਈ ਯਾਰ ਕਲਾਕਾਰੀ ਹੈਗੀ ਆ। ਦੂਜਿਆਂ ਨੂੰ ਦੋਸ਼ ਨਹੀਂ ਦੇਈਦਾ ਹੁੰਦਾ ਵੀਰ ਜੀ। ਗੁਰਵਿੰਦਰ ਉਸਤਾਦ ਜੀ ਹੋਣੀ ਆ, ਟੂਰਨਾਮੈਂਟ ਕਰਵਾਉਂਦੇ ਆ, ਚੇਅਰਮੈਨ ਬੱਬੂ ਉਸਤਾਦ ਜੀ ਹੋਣੀ ਆ, ਇਹ ਟੂਰਨਾਮੈਂਟ ਕਰਵਾਉਂਦੇ ਆ। ਤੇ ਕਿਤੇ ਪੁੱਛ ਕੇ ਵੇਖੀ, ਆਪਣੇ ਕੋਲੋਂ ਵੀ ਪੈਸੇ ਲਾਉਂਦੇ ਆ ਉਹ। ਇਹ ਨਹੀਂ ਆ ਵੀ ਇਕੱਲੀਆਂ ਐਂਟਰੀਆਂ ਦੇ ਸਿਰ 'ਤੇ ਹੀ ਇਹ ਇਨਾਮ ਵੰਡ ਦਿੰਦੇ ਆ। ਨਹੀਂ ਤਾਂ ਮੈਂ ਇਸ ਵੀਡੀਓ ਥੱਲੇ ਲਿੰਕ ਪਾ ਦੂੰਗਾ ਇਨਾਮ ਵੰਡ ਸਮਾਰੋਹ ਦਾ। ਤੇ ਜਿੱਥੇ ਹੋਇਆ ਸੀ ਉਹ ਵੀ ਤੈਨੂੰ ਦੱਸ ਦਿੰਨੇ ਆ, ਟੀ ਆਰ ਵਿਲਾ। ਪਤਾ ਕਿੱਡਾ ਤਗੜਾ ਸੀ ਉਹ ਫਾਰਮ, ਲੋਕੀ ਵਿਆਹਾਂ ਵਾਸਤੇ ਬੁੱਕ ਕਰਦੇ ਆ, ਪਰ ਸਾਡੇ ਚੇਅਰਮੈਨ ਸਾਹਿਬ ਤੇ ਗੁਰਵਿੰਦਰ ਉਸਤਾਦ ਜੀ ਉਹਨਾਂ ਨੇ ਤੇ ਉਹਨਾਂ ਦੀ ਸਾਰੀ ਟੀਮ ਨੇ ਉਹ ਫਾਰਮ ਕੀਤਾ ਵਾ। ਐ ਏਸੀ ਫਾਰਮ, ਰੋਟੀ ਪਾਣੀ ਹਰੇਕ ਚੀਜ਼, ਕੋਈ ਕਮੀ ਪੇਸ਼ੀ ਨਹੀਂ, ਬਕਾਇਦਾ ਡੀਜੇ ਲੱਗਾ ਵਾ। ਤੁਸੀਂ ਆਪਣੀ ਗੱਲ ਰੱਖ ਸਕਦੇ ਜੋ ਅੱਗੇ। ਉਹ ਕਮਲਿਆ, ਵੀਡੀਓ ਤੇ ਤੂੰ ਮੇਰੀਆਂ ਵੇਖਣਾ ਹੁੰਦਾ ਵਾ, ਸਾਰੀਆਂ ਵੇਖਿਆ ਕਰ। ਜਿਹੜੀ ਸਪੀਚ ਉਸਤਾਦ ਜੀ ਇਹਨਾਂ ਨੇ ਦਿੱਤੀ ਉਦਣ, ਉਹ ਵੀਡੀਓ ਜ਼ਰੂਰ ਵੇਖੀ ਮੇਰਾ ਭਰਾ, ਤੇ ਨਾਲੇ ਕਮੈਂਟ ਕਰੀ ਜਿੱਦਾਂ ਉਦਣ ਕੀਤਾ ਸੀ। ਠੀਕ ਆ, ਇਹ ਤੇਰੇ ਕਮੈਂਟਾਂ ਨੇ ਵਕਤ ਪਾਏ ਆ। ਤੇ ਮੇਰਾ ਭਰਾ, ਜਿੱਦਾਂ ਤੈਨੂੰ ਸਹੀ ਲੱਗੂਗਾ ਕਰ ਲਈ। ਤੇ ਆਪਾਂ ਤੇ ਸਾਰਿਆਂ ਕੋ ਵਿਊ ਪੁਆਇੰਟ ਲਏ ਆ, ਉਹਦੀ ਵੀਡੀਓ ਐਡੀਟਿੰਗ ਕਰਨ ਲੱਗੇ ਆ ਤੇ ਤੈਨੂੰ ਪਹੁੰਚਾਉਂਦੇ ਆ ਵੀਰ, ਵੀ ਸੀਨੀਅਰ ਜਿੰਨੇ ਵੀ ਉਸਤਾਦ ਜੀ ਹੈਗੇ ਸੀ, ਉਹਨਾਂ ਨੇ ਕੀ ਜਵਾਬ ਦਿੱਤੇ, ਅੱਗੋਂ ਸਾਰੀ ਜਾਣਕਾਰੀ ਦੇਵਾਂਗੇ ਵੀ ਕਿੱਦਾਂ ਬੁਲਾਉਣਾ ਚਾਹੀਦਾ ਵਾ, ਰਿਸਪੈਕਟ ਕਿੱਦਾਂ ਕਰਨੀ ਚਾਹੀਦੀ ਆ। ਉਹ ਪਾਰਟੀ ਭਾਵੇਂ ਵੱਡੀ ਹੋਵੇ ਤੇ ਭਾਵੇਂ ਹੋਵੇ ਛੋਟੀ, ਠੀਕ ਆ, ਇੱਜ਼ਤ ਬਰਾਬਰ ਦੀ ਹੋਣੀ ਚਾਹੀਦੀ ਆ। ਸੋ ਇਹਨਾਂ ਗੱਲਾਂ ਦੇ ਨਾਲ ਆਪਾਂ ਵੀਡੀਓ ਨੂੰ ਇੱਥੇ ਸਟਾਪ ਕਰਦੇ ਹਾਂ ਹੁਣ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰਿਆ ਕਰ ਯਾਰ, ਠੀਕ ਆ? ਤੇ ਵੀਡੀਓ ਵੀ ਸ਼ੇਅਰ ਕਰਿਆ ਕਰ ਮੇਰਾ ਭਰਾ। ਜੇ ਤੂੰ ਨਾ ਕਰੇਂਗਾ ਸ਼ੇਅਰ, ਕਮੈਂਟ ਨਾ ਕਰੇਂਗਾ ਤੇ ਸਾਡੀ ਵੀਡੀਓ ਨਹੀਂ ਚੱਲਦੀ। ਜ਼ਰੂਰ ਮੇਰਾ ਭਰਾ ਕਮੈਂਟ ਕਰੀ, ਨਾਲੇ ਦੱਸੀ ਕੋਈ ਨਵੀਂ ਜਾਣਕਾਰੀ, ਕਿਉਂਕਿ ਤਾਂ ਤੁਹਾਡੇ ਕੋਲ ਤੇ ਹੁੰਦੀ ਆ ਨਵੀਂ ਤੋਂ ਨਵੀਂ ਜਾਣਕਾਰੀ। ਕੋਈ ਨਵੀਂ ਖਬਰ ਆਈ ਹੋਵੇ, ਜ਼ਰੂਰ ਦੱਸਿਓ ਜਨਾਬ। ਠੀਕ ਹੈ ਜੀ, ਆ ਵੀਡੀਓ ਹੁਣੇ ਲੱਗ ਜਾਣੀ ਆ ਤੇ ਰੈਡੀ ਹੋ ਜਿਓ ਕਮੈਂਟ ਕਰਨ ਵਾਸਤੇ, ਠੀਕ ਆ? ਠਾਠ ਬਾਠ ਸਾਹਿਬ, ਆਈਡੀ ਤੇ ਲਿਖਿਆ ਤੇ ਹੈਗਾ ਜੋ ਠਾਠ ਬਾਠ, ਤੇ ਪੂਰੀ ਠਾਠ ਬਾਠ ਦੇ ਨਾਲ ਸਾਹਮਣੇ ਵੀ ਆ ਜਾਓ ਤੇ ਆਪਾਂ ਸਾਰੀ ਗੱਲ ਕਰੀਏ। ਚੱਲ ਮੇਰਾ ਭਰਾ, ਵੀਡੀਓ ਅਪਲੋਡ ਕਰਨ ਲੱਗਾ ਹੁਣ ਮੈਂ, ਕਮੈਂਟ ਕਰੀ ਮੇਰਾ ਵੀਰ। ਅੱਛਾ ਹਾਂ, ਨਾਲੇ ਸੱਚ ਇੱਕ ਤੈਨੂੰ ਹੋਰ ਗੱਲ ਦੱਸ ਦਈਏ, ਦੋ ਮੋਟਰਸਾਈਕਲ ਕਰਤੇ ਹੀ ਐਰਕੀ, ਪਿਛਲੀ ਵਾਰੀ ਇੱਕ ਹੀ, ਐਰਕੀ ਦੋ ਕਰਤੇ ਜਿਨ੍ਹਾਂ ਨੂੰ ਤੁਸੀਂ ਕਮੈਂਟ ਕੀਤੇ ਸੀ, ਠੀਕ ਆ? ਇੱਕ ਤੋਂ ਦੋ ਕਰਤੇ ਜੋ। ਤੇ ਤੁਸੀਂ ਵੀ ਮੋਟਰਸਾਈਕਲ ਛੱਡੋ, ਉਹ ਤੁਸੀਂ ਸਾਈਕਲ ਹੀ ਦੇ ਦਿਓ ਕਿਸੇ ਗਰੀਬ ਬੰਦੇ ਨੂੰ, ਇਨਾਮ ਰੱਖ ਦਿਓ। ਤੁਸੀਂ ਕਬੂਤਰਬਾਜੀ ਨੂੰ ਕਰਦੇ ਜੋ ਖਰਾਬ, ਤੇ ਮੇਰਾ ਭਰਾ ਨਾ ਖਰਾਬ ਕਰੋ ਕਬੂਤਰਬਾਜੀ ਨੂੰ, ਬੜੀ ਵਧੀਆ ਚੱਲਣ ਡਈ ਆ।
ਸੋ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਸਪੋਰਟ ਕਰਦੇ ਆ। ਉਧਰ ਮੈਨੂੰ ਕਾਫੀ ਫੋਨ ਆਏ ਵੀ ਕੀ ਗੱਲ ਹੋਈ ਆ। ਬਾਹਰੋਂ ਵੀ ਫੋਨ ਆਏ ਆ, ਦੁਬਈ ਤੋਂ ਆਏ ਆ, ਅਮਰੀਕਾ ਤੋਂ ਆਏ ਆ, ਜਿਹੜੇ ਸਾਡੇ ਇੱਥੋਂ ਸ਼ੌਕੀਨ ਗਏ ਹੋਏ ਆ ਬਾਹਰ, ਉਹਨਾਂ ਦੇ ਫੋਨ ਆਏ ਆ ਵੀ ਕੀ ਗੱਲ ਹੋ ਗਈ ਆ। ਆ ਵੀਡੀਓ ਪਾਈ ਬਾਠ ਸਾਹਿਬ ਤੇ ਫਿਰ ਉਹਨਾਂ ਨੂੰ ਦੱਸਿਆ ਵੀ ਆਹ ਗੱਲਬਾਤ ਆ। ਸਾਡੇ ਅੰਮ੍ਰਿਤਸਰ ਦੇ ਰੂਲ ਬੜੇ ਸਟ੍ਰਿਕਟ ਹੈਗੇ ਜੀ, ਇਹ ਤੈਨੂੰ ਗੱਲ ਦੱਸ ਦਈਏ ਮੇਰੇ ਵੀਰ, ਠੀਕ ਆ। ਨਾ ਪੱਖਪਾਤ ਕਰਦੇ ਆ ਤੇ ਨਾ ਕਰਾਉਂਦੇ ਆ, ਪੂਰਾ ਇਨਸਾਫ ਹੋਊਗਾ। ਤੇ ਕਮੈਂਟ ਮੇਰਾ ਭਰਾ ਜ਼ਰੂਰ ਕਰੀ, ਠੀਕ ਆ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੀ। ਇੱਕ ਕਮੈਂਟ ਨਾ ਕਰੀ, ਤਿੰਨ ਚਾਰ ਕਰੀ ਮੇਰਾ ਭਰਾ, ਠੀਕ ਹੈ ਵੀਰੇ। ਚਲੋ ਜੀ, ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਆਹ ਵੀਡੀਓ ਪੂਰੀ ਵੇਖੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ।